ਧਰਤੀ ਦੇ ਹਜ਼ਾਰ ਫੁੱਟ ਥੱਲੇ ਜਾ ਕੇ ਮਜ਼ਦੂਰ ਕੰਮ ਕਰਦੇ ਆ, ਫੇਰ ਕਿਤੇ ਘਰਾਂ ਦੇ ਵਿੱਚ ਲਾਉਣ ਵਾਲਾ grenite ਪੱਥਰ ਕੱਢਿਆ ਜਾਂਦਾ। ਆਹ ਦੇਖੋ, ਇਹ ਖਦਾਨਾਂ ਬਣੀਆਂ ਹੋਈਆਂ ਨੇ grenite ਪੱਥਰ ਦੀਆਂ ਤੇ ਇੱਥੋਂ ਹੀ ਜਿਹੜੀ ਮਾਈਨਿੰਗ ਹੁੰਦੀ ਹੈ ਦਿਨ ਰਾਤ, ਫੇਰ ਜਿਹੜਾ ਪੱਥਰ ਹੈ ਉਹ ਕੱਢਿਆ ਜਾਂਦਾ। ਕਿਵੇਂ ਤਿਆਰ ਹੁੰਦਾ, ਉਸ ਤੋਂ ਬਾਅਦ ਕਿਵੇਂ ਉਸ ਦੀ ਕਟਾਈ ਹੁੰਦੀ ਆ ਤੇ ਇੱਥੇ ਕੀ ਰੇਟ ਆ ਨਾ, ਪੰਜਾਬ ਦਾ ਕੀ ਰੇਟ ਆ ਤੇ ਰਾਜਸਥਾਨ ਦਾ, ਹਰਿਆਣੇ ਦਾ ਕੀ ਰੇਟ ਆ, ਤਾਂ ਆਪਾਂ ਸਾਰੇ ਹੀ ਜਿਹੜੇ ਰਾਜਾਂ ਬਾਰੇ ਗੱਲਬਾਤ ਕਰਾਂਗੇ। ਤਾਂ ਆਪਾਂ ਜਿਹੜਾ ਇਸ ਵੇਲੇ ਮਕਰਾਣੇ ਖੜੇ ਆ, ਤੁਸੀਂ makrana marbles Punjab ਦੇ ਵਿੱਚ ਹੀ ਵੇਖਿਆ ਹੋਣਾ ਨਾ, ਸਾਰੇ ਪੱਥਰ ਦੀਆਂ ਦੁਕਾਨਾਂ ਤੇ makrana marbles ਲਿਖਿਆ ਹੋਇਆ। ਤਾਂ ਉਹ ਮਕਰਾਣੇ ਸ਼ਹਿਰ ਹੈ ਇੱਕ ਰਾਜਸਥਾਨ ਦੇ ਵਿੱਚ, ਆਪਾਂ ਅੱਜ ਉੱਥੇ ਖੜੇ ਆਂਗੇ ਜਿੱਥੇ ਸਾਰੀ ਧਰਤੀ ਹੀ ਪੱਥਰ ਦੀ ਆ। ਆਪਣੇ ਪੰਜਾਬ ਹਰਿਆਣੇ ਵਿੱਚ ਤਕਰੀਬਨ ਜ਼ਿਆਦਾਤਰ ਜੀਰੀ ਕਣਕ ਦੀ ਫਸਲ ਲਾਉਂਦੇ ਨੇ ਨਾ, ਪਰ ਇੱਥੇ ਵੀ ਲੋਕਾਂ ਦੇ ਖੇਤ ਨੇ ਜਿੱਥੋਂ ਪੱਥਰ ਨਿਕਲਦਾ ਆ। ਦੇਖੋ, ਇਸ ਤਰ੍ਹਾਂ ਵੱਡੇ ਵੱਡੇ ਡਲੇ ਜਿਹੜੇ ਨਿਕਲਦੇ ਆ, ਉਦੋਂ ਬਾਅਦ ਇਸ ਨੂੰ ਕੱਟਿਆ ਜਾਂਦਾ ਤੇ ਜਿਵੇਂ ਪਾਲਿਸ਼ ਕੀਤੀ ਜਾਂਦੀ ਹੈ, ਦੁਕਾਨਾਂ ਦੇ ਵਿੱਚ ਜਾਂਦਾ, ਉਸੇ ਤਰ੍ਹਾਂ ਇਹ ਟੁਕੜੀਆਂ ਬਣ ਜਾਂਦੀਆਂ ਨੇ ਜਿਵੇਂ ਆਪਾਂ ਘਰਾਂ ਦੇ ਵਿੱਚ ਵਰਤਦੇ ਆ। ਤੇ ਇਧਰਲੇ ਪਾਸੇ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਤਾਂ ਆਹ ਜਿਹੜਾ ਖੇਤ ਆ, ਮਤਲਬ ਖਦਾਨ ਆ, ਇਸ ਨੂੰ ਖੇਤ ਵੀ ਕਿਹਾ ਜਾਂਦਾ ਗਾ। ਤਾਂ ਹਰੇਕ ਬੰਦੇ ਦੇ ਖੇਤ, ਜਿਹਦੇ ਵੀ ਖੇਤ ਨੇ, ਤਾਂ ਉਹਦੇ ਖੇਤਾਂ ਦੇ ਵਿੱਚੋਂ ਜਿਹੜਾ ਪੱਥਰ ਨਿਕਲਦਾ, ਕਿਉਂਕਿ ਸਾਰੀ ਧਰਤੀ ਹੈ ਜਿਹੜੀ ਉਹ ਪੱਥਰ ਦੀ ਆ। ਤਾਂ ਇੱਥੋਂ ਜਿਹੜਾ ਮਤਲਬ ਲੋਕ ਪੱਥਰ ਕੱਢਦੇ ਆ ਜਿਨ੍ਹਾਂ ਦੇ ਵੀ ਇੱਥੇ ਖੇਤ ਆ, ਤੇ ਉਦੋਂ ਬਾਅਦ ਦਿਨ ਰਾਤ ਜਿਹੜੀ ਇੱਥੇ ਮਾਈਨਿੰਗ ਚੱਲਦੀ ਆ ਤੇ ਜਿਹੜਾ ਇਹ ਵੇਚਿਆ ਜਾਂਦਾ ਹੈ ਨਾ। ਪੰਜਾਬ ਹਰਿਆਣੇ ਦੇ ਵਿੱਚ ਤਕਰੀਬਨ ਹੋਰ ਵੀ ਬੜੀਆਂ ਥਾਵਾਂ ਤੇ ਤੁਸੀਂ makrana marbles ਜਿਹੜਾ ਵੇਖਦੇ ਹੋ ਹੈ ਨਾ, ਤਾਂ ਉਹ ਇਹ ਮਕਰਾਣੇ ਸ਼ਹਿਰ ਦੇ ਵਿੱਚੋਂ ਤਕਰੀਬਨ ਸਾਰਾ ਪੱਥਰ ਜਾਂਦਾ। ਜੇ ਗੱਲ ਕਰੀਏ ਆਪਾਂ ਰੇਟ ਦੀ ਹੈ ਨਾ, ਵੀ ਇੱਥੇ ਕੀ ਰੇਟ ਪੈਂਦਾ ਤੇ ਉੱਥੇ ਜਿਹੜਾ ਕੀ ਰੇਟ ਪੈਂਦਾ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਵੀ ਜਿਹੜਾ ਪੱਥਰ ਉਹ ਤੇ ਅੱਸੀ ਨੱਬੇ ਰੁਪਏ ਫੁੱਟ ਹੈਗਾ, ਤਾਂ ਇੱਥੇ ਉਹ ਪੱਥਰ ਤੁਹਾਨੂੰ ਪੰਜਾਹ ਪਚਵੰਜਾ ਰੁਪਏ ਮਿਲ ਜੂ, ਮਤਲਬ ਅੱਧੋ ਅੱਧ ਦਾ ਜਿਹੜਾ ਫਰਕ ਪੈ ਜੂਗਾ। ਧੰਨ ਜਿਗਰਾ ਉਹ ਬੰਦਿਆਂ ਦਾ ਜਿਹੜਾ ਇਸ ਖਦਾਨ ਦੇ ਵਿੱਚ ਕੰਮ ਕਰਦੇ ਨੇ, ਕਿਉਂਕਿ ਕਿਸੇ ਵੀ ਵੇਲੇ ਜਿਹੜੀ ਖਦਾਨ ਟੁੱਟ ਵੀ ਸਕਦੇ ਆ, ਵਿੱਚੋਂ ਜਿਹੜੇ ਪੱਥਰ ਵੀ ਗਿਰ ਸਕਦੇ ਨੇ, ਤਾਂ ਜਿਹੜੀ ਉਹਨਾਂ ਦੀ ਜ਼ਿੰਦਗੀ ਆ ਉਹ ਹਮੇਸ਼ਾ ਦਾਅ ਤੇ ਹੀ ਲੱਗੀ ਰਹਿੰਦੀ ਆ, ਜਿਹੜੇ ਵਿੱਚ ਮਜ਼ਦੂਰ ਕੰਮ ਕਰ ਰਹੇ ਨੇ ਇਸ ਵੇਲੇ। ਬਾਈ ਜੀ, ਘਰਾਂ ਵਿੱਚ ਲਾਉਣ ਵਾਲਾ ਪੱਥਰ ਨਾ ਇੱਥੋਂ ਨਿਕਲਦਾ। ਤੁਸੀਂ ਜਿੰਨਾ ਵੀ ਪੱਥਰ ਦੇਖ ਰਹੇ ਹੋ ਇਹ ਧਰਤੀ ਦੇ ਵਿੱਚੋਂ ਕੱਢਿਆ ਗਿਆ। ਅਕਸਰ ਆਪਾਂ ਵੇਖਦੇ ਆ ਨਾ ਪੰਜਾਬ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਤੇ makrana marbles ਲਿਖਿਆ ਹੁੰਦਾ ਹੈ ਨਾ, ਮਤਲਬ ਵੀ ਮਕਰਾਣਾ ਪੱਥਰ। ਤਾਂ ਉਹ ਮਕਰਾਣਾ ਇੱਕ ਸ਼ਹਿਰ ਹੈ ਜੋ ਰਾਜਸਥਾਨ ਦੇ ਵਿੱਚ ਪੈਂਦਾ ਤੇ ਜਿੱਥੇ ਦਿਨ ਰਾਤ ਜਿਹੜੀ ਪੱਥਰ ਦੀ ਮਾਈਨਿੰਗ ਚੱਲਦੀ ਆ, ਧਰਤੀ ਦੇ ਵਿੱਚੋਂ ਜਿਹੜੀਆਂ ਕਰੇਨਾਂ ਲਾ ਕੇ ਉਹ ਪੱਥਰ ਕੱਢਿਆ ਜਾਂਦਾ ਹੈਗਾ। ਤਾਂ ਇੱਧਰ ਤੁਸੀਂ ਜਿੰਨੀਆਂ ਆਹ ਦੇਖ ਲਓ, ਆਹ ਸਾਰੀਆਂ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ ਮਸ਼ੀਨਾਂ, ਇਹ ਸਾਰੀਆਂ ਪੱਥਰ ਕੱਢਦੀਆਂ ਨੇ। ਤੇ ਹੁਣ ਤੁਸੀਂ ਇਹ ਵੀ ਸੋਚੋਗੇ ਵੀ ਕੀ ਆ ਜਿਹੜਾ ਇੰਨਾ ਡੂੰਘਾ ਟੋਆ ਹੈਗਾ, ਖਦਾਨ ਹੈ ਇਹ, ਇਹਨੂੰ ਦੀਵਾ ਦੇਵੀ ਸੌਰੀ ਦੇਵੀ ਖਾਨ ਬੋਲਦੇ ਆ ਹਨਾ, ਇਹਦਾ ਨਾਮ ਹੈ ਜਿਹੜਾ। ਜਿੰਨੀਆਂ ਵੀ ਉਰੇ ਖਦਾਨਾਂ ਨੇ ਬਹੁਤ ਸਾਰੀਆਂ ਨੇ, ਹਰੇਕ ਦਾ ਅਲੱਗ-ਅਲੱਗ ਨਾਮ ਹੈਗਾ। ਤੇ ਬੜੇ ਲੋਕ ਸੋਚਦੇ ਹੋਣੇ ਨਾ ਵੀ ਠੇਕਾ ਲੈਂਦੇ ਹੋਣੇ ਜਾਂ ਸਰਕਾਰ ਕੁਝ ਕਹਿੰਦੀ ਨਹੀਂ ਹੋਣੀ, ਤਾਂ ਬਈ ਜਿਨ੍ਹਾਂ ਦੇ ਖੇਤ ਨੇ ਇੱਥੇ ਮਕਰਾਣੇ ਦੇ ਵਿੱਚ, ਜਿਨ੍ਹਾਂ ਦੇ ਵੀ ਖੇਤ ਨੇ, ਉਹ ਆਪਦੀ ਧਰਤੀ ਨੂੰ ਪੱਟ ਸਕਦੇ ਨੇ ਤੇ ਉਹਦੇ ਵਿੱਚੋਂ ਜਿੰਨਾ ਮਰਜ਼ੀ ਪੱਥਰ ਕੱਢ ਸਕਦੇ ਨੇ। ਹੁਣ ਜਿਹੜੀ ਜਿੰਨੀ ਵੀ ਆ ਜਗ੍ਹਾ, ਮੈਨੂੰ ਲੱਗਦਾ ਇਹ ਡੇਢ ਦੋ ਕਿੱਲੇ ਹੋਊਗੀ, ਘੱਟੋ ਘੱਟ ਦੋ ਢਾਈ ਕਿੱਲੇ ਹੋਊਗੀ, ਤੇ ਪੰਜਾਹ ਜਣਿਆਂ ਦਾ ਇਹਦੇ ਵਿੱਚ ਹਿੱਸਾ ਹੈ ਤੇ ਸਾਰੇ ਬੰਦਿਆਂ ਨੇ ਜਿਹੜੀਆਂ ਆਪਦੀਆਂ ਆਪਦੀਆਂ ਕਰੇਨਾਂ ਲਾਈਆਂ ਹੋਈਆਂ ਨੇਗੀਆਂ ਕੱਢਣ ਵਾਸਤੇ। ਬਾਕੀ ਤੁਸੀਂ ਇੱਥੋਂ ਪੱਥਰ ਪੰਜਾਬ ਦੇ ਮੁਕਾਬਲੇ ਬਹੁਤ ਜ਼ਿਆਦਾ ਸਸਤਾ ਮਿਲਦਾ ਹੈਗਾ। ਤਾਂ ਆਪਾਂ ਹੋਰ ਵੀ ਚਲੋ ਵੀਡੀਓ ਬਣਾਵਾਂਗੇ ਦੁਕਾਨਾਂ ਦੀ, ਜੇ ਕਿਤੇ ਹੋ ਸਕਿਆ ਤਾਂ ਤੁਹਾਨੂੰ ਰੇਟ ਵੀ ਦੱਸਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਇੱਧਰ ਬਾਈਆਂ ਨੇ ਜਿਹੜਾ ਇੱਕ ਹੋਰ ਪੱਥਰ ਕੱਢਿਆ, ਕਾਫੀ ਵੱਡਾ ਡਲਾ, ਇਸ ਨੂੰ ਵੀ ਉਸੇ ਤਰ੍ਹਾਂ ਜਿਹੜਾ ਕੱਟਿਆ ਜਾਊਗਾ। ਉਦੋਂ ਬਾਅਦ ਜਿੰਨਾ ਇਹਦੇ ਵਿੱਚੋਂ ਪੱਥਰ ਹੈ ਜਿਹੜਾ ਯੂਜ਼ ਕਰਨ ਵਾਲਾ ਹੈ ਨਾ, ਉਹ ਕੱਢਿਆ ਜਾਊਗਾ ਤੇ ਉਸ ਤੋਂ ਬਾਅਦ ਜਿਹੜਾ ਫਾਲਤੂ ਮਟੀਰੀਅਲ ਹੈ ਉਹ ਬਾਹਰ ਸਿੱਟ ਦਿੱਤਾ ਜਾਂਦਾ ਹੈਗਾ। ਜਿਵੇਂ ਛੋਟੀਆਂ ਛੋਟੀਆਂ ਟੁਕੜੀਆਂ ਤੱਕ ਵੀ, ਆਪਾਂ ਜਿਹਨੂੰ ਕਲੇਜੀ ਕਹਿ ਦਿੰਦੇ ਹੈ ਨਾ, ਉਹ ਵੀ ਜਿਹੜੀਆਂ ਵਿੱਚੋਂ ਕੱਢੀਆਂ ਜਾਂਦੀਆਂ ਨੇ। ਪਰ ਜਿਹੜੇ ਪੱਥਰ ਦਾ ਕੁਝ ਹੋ ਹੀ ਨਹੀਂ ਸਕਦਾ, ਉਸ ਨੂੰ ਜਿਹੜਾ ਵੇਸਟ ਕਰ ਦਿੱਤਾ ਜਾਂਦਾ, ਮਤਲਬ ਸੁੱਟ ਦਿੱਤਾ ਜਾਂਦਾ ਹੈਗਾ। ਤਾਂ ਇਸ ਤਰੀਕੇ ਨਾਲ ਜਿਹੜੀ ਇੱਥੇ ਦਿਨ ਰਾਤ ਮਾਈਨਿੰਗ ਚੱਲਦੀ ਹੈਗੀ ਤੇ ਇੱਥੇ ਪੱਥਰ ਵੀ ਕਾਫੀ ਸਸਤਾ ਤੇ ਮਸ਼ੀਨਾਂ ਜਿਹੜੀਆਂ ਦਿਨ ਰਾਤ ਪੱਥਰ ਕੱਢਦੀਆਂ ਨੇ। ਤਕਰੀਬਨ ਤੁਹਾਨੂੰ ਸਾਰੇ ਪਾਸੇ ਜਿਹੜੀਆਂ ਹੀ ਪੱਥਰ ਦੀਆਂ ਦੁਕਾਨਾਂ ਮਿਲਣਗੀਆਂ। ਆਹ ਦੇਖੋ, ਆਹ ਦੋ ਪੱਥਰ ਲੈ ਗਿਆ ਬਾਈ ਤੇ ਇਹਨਾਂ ਦੀ ਜਿਹੜੀ ਕੀਮਤ ਲੱਖਾਂ ਰੁਪਏ ਦੇ ਵਿੱਚ ਹੋਊ, ਪਤਾ ਨਹੀਂ ਕਿੰਨੇ ਕੁ ਜਿਹੜਾ ਇਹਦੇ ਵਿੱਚੋਂ ਆਪਾਂ ਕਹਿੰਦੇ ਵੀ ਪੱਥਰ ਨਿਕਲੂਗਾ, ਹੈ ਨਾ। ਤਾਂ ਇੱਧਰ ਸਾਰੇ ਪਾਸੇ ਜਿੰਨਾ ਵੀ ਪੱਥਰ ਕੱਢਿਆ ਜਾਂਦਾ, ਕੱਢ ਕੇ ਨਾਲ ਦੀ ਨਾਲ ਟਰਾਲੀਆਂ ਦੇ ਵਿੱਚ ਪਾ ਦਿੱਤਾ ਜਾਂਦਾ ਤੇ ਉਦੋਂ ਬਾਅਦ ਜਿਹੜਾ ਇਹਨੂੰ ਸੋਧਣ ਵਾਸਤੇ ਉਹ ਦੁਕਾਨਾਂ ਦੇ ਵਿੱਚ ਇਹ ਪੱਥਰ ਹੈ ਉਹ ਚਲਿਆ ਜਾਂਦਾ। ਆਹ ਦੇਖੋ, ਤਾਂ ਆਹ ਆਪਾਂ ਤੁਹਾਨੂੰ ਪਲੇਨ ਦਿਖਾ ਦੀ ਵੀ ਇਹ ਪੱਥਰ ਵੀ ਜਿਹੜਾ ਇੱਕ ਵੱਡਾ ਡਲਾ ਇਸੇ ਖਦਾਨ ਦੇ ਵਿੱਚੋਂ ਕੱਢਿਆ ਗਿਆ ਤੇ ਇੱਧਰ ਵੀ ਆਹ ਜਿਹੜੇ ਸਾਰੇ ਡਲੇ ਕੱਢੇ ਗਏ ਨੇ ਅਤੇ ਵਧੀਆ ਚਮਕ ਚਮਕ ਮਾਰਨਗੇ, ਫੇਰ ਕਿਤੇ ਜਾ ਕੇ ਇਹਦੀ ਮਤਲਬ ਆਪਾਂ ਕਹਿੰਦੇ ਮੁਰੰਮਤ ਕਰਕੇ ਹੈ ਨਾ, ਵਧੀਆ ਐਨ ਪਾਲਿਸ਼ ਕਰਕੇ ਇਹਨੂੰ ਸਾਫ਼ ਪੀਸ ਜਿਹੜਾ ਉਹ ਬਣਾ ਦਿੱਤਾ ਜਾਊਗਾ। ਤਾਂ ਇੱਧਰ ਮਜ਼ਦੂਰ ਵਿਚਾਰੇ ਦਿਨ ਰਾਤ ਕੰਮ ਕਰਦੇ ਨੇ। ਇਹ ਉਹੀ ਦਿਹਾੜੀ ਆ ਜਿਹੜੀ ਆਪਣੇ ਪੰਜਾਬ ਦੇ ਵਿੱਚੋਂ ਸੱਤ ਅੱਠ ਸੌ ਰੁਪਏ ਹੁੰਦੀ ਆ, ਉਸੇ ਤਰੀਕੇ ਨਾਲ ਇਹਨਾਂ ਮਜ਼ਦੂਰਾਂ ਦੀ ਜਿਹੜੀ ਖਦਾਨ ਦੇ ਥੱਲੇ ਕੰਮ ਕਰਦੇ ਨੇ। ਤਾਂ ਪੌੜੀਆਂ ਰਾਹੀਂ ਚੜ੍ਹਦੇ ਨੇ, ਪੌੜੀਆਂ ਰਾਹੀਂ ਉਤਰਦੇ ਨੇ। ਅੱਠ ਸੌ ਅੱਠ ਅੱਠ ਸੌ ਹਜ਼ਾਰ ਹਜ਼ਾਰ ਫੁੱਟ ਦੀਆਂ ਜਿਹੜੀਆਂ ਇੱਥੇ ਆਪਾਂ ਕਹਿੰਦੇ ਖਦਾਨਾਂ ਬਣੀਆਂ ਹੋਈਆਂ ਨੇ। ਤਾਂ ਜ਼ਿੰਦਗੀ ਔਖੀ ਵੀ ਬਹੁਤ ਆ, ਹੈ ਨਾ, ਪਰ ਜਿਹੜੀ ਧਰਤੀ ਇਹ ਪੱਥਰ ਦੀ ਰੱਬ ਵੱਲੋਂ ਸੌਗਾਤ ਹੀ ਆ ਵੀ ਇੱਥੋਂ ਮਕਰਾਣੇ ਦਾ ਪੱਥਰ ਆ ਜਿਹੜਾ ਉਹ ਦੁਨੀਆ ਦੇ ਵਿੱਚ ਬਹੁਤ ਥਾਂ ਤੇ ਜਾਂਦਾ। ਪੰਜਾਬ ਹਰਿਆਣੇ ਵਿੱਚ ਤਾਂ ਤਕਰੀਬਨ ਮੈਨੂੰ ਲੱਗਦਾ ਸਾਰੀ ਮਕਰਾਣੇ ਦਾ ਜਾਂਦਾ, ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਇਸ ਜਗ੍ਹਾ ਦਾ ਪੱਥਰ ਜਾਂਦਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਸੌ ਪਰਸੈਂਟ ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ ਅਣਬਣ, ਮੁੱਠ ਕਰਨੀ।